ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਢੱਠੀਆਂ ਕੰਮ ਨਾ ਆਵਨੀ ਵਿੱਚੋਂ ਸਖਣੀਆਂ, ਵਿੱਚੋਂ ਸਖਣ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਕੁੱਟ ਕੁੱਟ ਜੀਆ ਖਾਵਣੇ ਬੱਗੇ ਨਾ ਕਹੀਅਨ, ਬੱਗੇ ਨਾ ਕਹੀਅਨ। ਸਿੰਮਲ ਰੁੱਖ ਸ਼ਰੀਰ ਮੈਂ ਮੈਜਨ ਦੇਖ ਭੁਲਨ, ਸੇ ਫਲ ਕੰਮ ਨਾ ਆਵਨੀ ਤੇ ਗੁਣ ਮੈਂ ਤਨ ਹਨ, ਤੇ ਗੁਣ ਮੈਂ ਤਨ ਹਨ। ਅੰਧਲੇ ਭਾਰ ਉਠਾਇਆ ਡੂਗਰ ਵਾਟ ਬਹੁਤ, ਅੱਖੀਂ ਲੋੜੀ ਨਾ ਲਹਾਂ ਹਉ ਚੜ੍ਹ ਲੰਘਾ ਕਿਤ, ਹਉ ਚੜ੍ਹ ਲੰਘਾ ਕਿਤ।
ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ। ਨਾਨਕ ਨਾਮ ਸਮਾਲ ਤੂੰ ਬੱਧਾ ਛੁੱਟੈ ਜਿਤ, ਬੱਧਾ ਛੁੱਟੈ ਜਿਤ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ। ਅਸੀਂ ਪਾਣੀ ਦੇ ਨਾਲ ਤਾਂ ਨਹਾਉਂਦੇ ਹਾਂ, ਮੈਨੂੰ ਸਿਖਾਇਆ ਕਿ ਹਾਈਜੀਨਿਕਲੀ ਤੂੰ ਬਾਹਰੋਂ ਸਾਫ਼ ਸੁਥਰਾ ਹੋ ਜਾਏਗਾ, ਚੇਤਨ ਹੋ ਜਾਏਗਾ। ਇਸ ਕਰਕੇ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ ਤੇ ਇਸ਼ਨਾਨ ਕਰਦੇ ਹਾਂ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਪਰ ਦਰਅਸਲ ਮੈਨੂੰ ਮਨ ਦਾ ਇਸ਼ਨਾਨ ਕਰਨਾ ਹੈ। ਭਰੀਏ ਹੱਥ ਪੈਰ ਤਨ ਦੇ, ਪਾਣੀ ਧੋਤਾ ਉਤਰਸ ਖੇਹ। ਮੂਤ ਪਲੀਤੀ ਕੱਪੜੋ ਦੇ ਸਾਬੂਣ ਲਈਏ ਧੋਏ। ਹੁਣ ਗੱਲ ਆਈ ਭਰੀਐ ਮਤ ਪਾਪਾਂ ਕੇ ਸੰਗ। ਇਹ ਮਤ ਪਾਣੀਆਂ ਨਾਲ ਨਹੀਂ ਧੁਲਦੀ, ਉਹ ਧੁੱਪ ਹੈ ਨਾਮੈ ਕੇ ਰੰਗ। ਨਾਮੈ ਦਾ ਮਤਲਬ ਸਤਿਗੁਰ ਦੀ ਸੁਜਾਨ ਮਤ, ਜਿਹਦੇ ਨਾਲ ਮੈਲੇ ਖਿਆਲ, ਜਮਾ ਵਾਲੀ ਬੁੱਧੀ, ਹਿਪੋਕ੍ਰੇਸੀ ਠੀਕ ਕੀਤੀ ਜਾਵੇ। ਪਦਾ ਦੂਜਾ, ਕੋਠੇ ਮੰਡਪ ਹਵੇਲੀ ਮਾੜੀਆਂ ਵੱਡੇ ਮਹਿਲ। ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਬਾਹਰੋਂ ਬੜੇ ਸੋਹਣੇ ਸਜਾਏ ਹੋਣ, ਬਾਹਰੋਂ ਬੜਾ ਸੋਹਣਾ ਪੇਂਟ ਕਰਾਇਆ ਹੋਵੇ। ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਢੱਠੀਆਂ ਕੰਮ ਨਾ ਆਵਣੀ ਰਹਿਣ ਸਖਣੀਆਂ। ਜੇ ਉਹਦੇ ਅੰਦਰ ਕੋਈ ਰਹਿੰਦਾ ਨਾ ਹੋਵੇ ਤਾਂ ਉਹ ਖੰਡਰ ਹਨ। ਅੱਜ ਮੈਂ ਦੇਖਦਾ, ਜਦੋਂ ਮੈਂ ਇੰਡੀਆ ਰਹਿੰਦਾ ਸੀ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ, ਸਾਦੇ ਘਰ ਹੁੰਦੇ ਸਨ। ਅੱਜ France, Germany, Spain, America top class standard ਦੇ ਬਾਥਰੂਮ ਉੱਥੋਂ ਲਿਆਏ ਜਾਂਦੇ ਨੇ, ਕਿਚਨ ਉੱਥੋਂ ਲਿਆਈ ਜਾਂਦੀ ਹੈ ਔਰ ਬੈੱਡਰੂਮ ਦੇ ਬੈੱਡਸ ਲਿਆਏ ਜਾਂਦੇ ਨੇ, ਲਾਈਟਿੰਗ ਸਿਸਟਮ ਲਗਾਇਆ ਜਾਂਦਾ ਹੈ। ਪਰ ਮਨੁੱਖ ਨੂੰ ਜੀਣਾ ਆਇਆ ਹੀ ਨਹੀਂ, ਉਹਨਾਂ ਸਾਰਾ ਕੁਝ ਸੁੱਖ ਨਹੀਂ ਪਹੁੰਚਾਏਗਾ ਅੰਦਰ, ਕਿਉਂਕਿ ਮਨੁੱਖ ਰਹਿੰਦੇ ਹੀ ਨਹੀਂ ਅੰਦਰ। ਕੌਣ ਰਹਿੰਦੇ ਨੇ? दो सांड रहते हैं जो आपस में सींग लड़ा के लड़ते रहते हैं। ਸੋਹਣਾ ਮੰਜਾ, ਸੋਹਣਾ ਬੈੱਡ, ਸੋਹਣੀ ਲਾਈਟ, ਵਧੀਆ ਏਅਰ ਕੰਡੀਸ਼ਨਰ, ਇਹ ਸਭ ਕੁਝ ਚੈਨ ਨਹੀਂ ਦਿਵਾਉਂਦਾ। ਉਤੋਂ ਵਾਸਤੂ ਕਲਾ ਇੱਕ ਭਰਮ ਪਾ ਦਿੰਦਾ ਹੈ। तुम्हारा दरवाजा इधर है, दरवाजे को उधर तोड़ के कर दो और खिड़की को उधर से उधर कर दो, बेडरूम का मंजा इधर से घुमा के उधर कर दो। ਇਹਦੇ ਨਾਲ ਮੇਰੇ ਜਿਹੜੇ ਔਗੁਣੀ ਸੱਜਣ ਹਨ, ਉਹ ਤੇ ਨਿਕਲ ਹੀ ਆਣਗੇ ਬਾਹਰ।
ਸਾਧ ਸੰਗਤ ਜੀ, ਧਰਮੀ ਬਣਨ ਦੇ ਨਾਲ ਔਗੁਣ ਦੂਰ ਹੁੰਦੇ ਨੇ, ਲੇਕਿਨ ਜੇ ਧਰਮੀ ਬਣ ਕੇ ਵੀ ਨਾ ਹੋਏ, ਇਸ ਕਰਕੇ ਲੋਕੀ ਮੈਨੂੰ ਕੁਐਸਚਨ ਪੁੱਛਦੇ ਨੇ, ਵੀਰ ਜੀ ਜਿਹੜੇ ਬੜਾ ਪਾਠ ਕਰਦੇ ਨੇ, ਬੜਾ ਗੁਰਦੁਆਰੇ ਜਾਂਦੇ ਨੇ, ਬੜੇ ਧਰਮੀ ਹੁੰਦੇ ਨੇ, ਉਹ ਗੁੱਸਾ ਕਿਉਂ ਜ਼ਿਆਦਾ ਚੜ੍ਹਦਾ ਹੈ? ਉਹ ਤਾਂ ਚੜ੍ਹਦਾ ਕਿ ਉਹਨਾਂ ਨੇ ਅੰਦਰ ਸੱਜਣ ਗੁੱਸੇ ਨੂੰ ਬਣਾਇਆ ਹੋਇਆ ਹੈ। ਧਾਰਮਿਕ ਸਥਾਨ ਤੇ ਜਾ ਕੇ ਵੀ, ਧਰਮ ਦਾ ਕੰਮ ਕਰਕੇ ਵੀ, ਧਰਮ ਦੀ ਪੜ੍ਹਾਈ ਕਰਕੇ ਵੀ ਔਗੁਣ ਤੇ ਛੱਡਿਆ ਹੀ ਨਹੀਂ। ਫਿਰ ਤੇ ਸਵਾਲ ਕਰਨਾ ਚਾਹੀਦਾ ਹੈ, ਜੇ ਤੁਸੀਂ ਧਰਮੀ ਹੋ ਤਾਂ ਗੁੱਸਾ ਕਿਉਂ ਕੀਤਾ? ਤਾਂ ਹੀ ਗੁਰੂ ਪਾਤਸ਼ਾਹ ਨੇ ਪੁੱਛਿਆ, ਤੈ ਨਰ ਪੁਰਾਣ ਕਿਆ ਪੁਰਾਣ ਸੁਨ ਕੀਨਾ, ਅੰਨ ਪਾਵਨੀ ਭਗਤ ਨਹੀਂ ਉਪਜੈ, ਭੂਖੈ ਦਾਨ ਨਾ ਦੀਨਾ, ਕਾਮ ਨਾ ਛੁੱਟ ਗਿਓ, ਕ੍ਰੋਧ ਨਾ ਛੁੱਟਿਓ, ਲੋਭ ਨਾ ਛੁੱਟਿਓ ਦੇਵਾ, ਤੇਰਾ ਸਭ ਕੁਝ ਛੁੱਟਿਆ ਹੀ ਨਹੀਂ। ਇਹਦਾ ਮਤਲਬ ਜੋ ਇਨਸਾਨ ਧਰਮੀ ਬਣਨਾ ਚਾਹੁੰਦਾ ਹੈ ਉਹ ਆਪਣੇ ਔਗੁਣੀ ਸੱਜਣਾ ਨੂੰ ਛੱਡੇਗਾ, ਜਿਹੜੇ ਉਹਦੇ ਰੀਅਲ ਸੈਂਸ ਵਿੱਚ ਦੁਸ਼ਮਣ ਹਨ, ਹਿਪੋਕ੍ਰੇਸੀ ਛੱਡੇਗਾ। ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ। ਅੱਜ ਸਾਡਾ ਬੱਚਾ ਪਿਓ ਦੇ ਲੱਖਾਂ ਕਰੋੜਾਂ ਕੋਲ ਹੁੰਦੇ ਨੇ ਔਰ ਮਾਂ ਪਿਓ ਨੂੰ ਕਹਿੰਦਾ ਮੈਂ ਬਹੁਤ ਸੁੰਦਰ ਮਕਾਨ ਬਣਾਉਂਗਾ, ਮੈਂ ਆਸਟ੍ਰੇਲੀਆ ਸੇ ਸੰਗਮਰਮਰ ਲੈ ਕੇ ਆਉਂਗਾ ਔਰ ਮੈਂ ਇਹ ਲਗਾਉਂਗਾ ਉਹ ਲਗਾਉਂਗਾ, ਇਹ ਸਭ ਕੁਝ ਤੇ ਉਹ ਕਰਦਾ, ਪਰ ਉਹਨੂੰ ਮਾਂ ਪਿਓ ਔਰ ਧੀਆਂ ਪੁੱਤਰਾਂ ਭੈਣ ਭਰਾ ਵਹੁਟੀ ਬੱਚਿਆਂ ਨਾਲ ਡੀਲ ਕਰਨਾ ਨਹੀਂ ਆਉਂਦਾ। ਉਹਨਾਂ ਦੇ ਨੌਕਰ ਚਾਕਰ ਕਮਰੇ ਅੰਦਰ ਜਾ ਕੇ ਕਿਚਨ ਵਿੱਚ ਆਸਤਾ ਜਿਹਾ ਮਾਂ ਨੂੰ ਪੁੱਛਦੇ ਨੇ, ये आपका बेटा आपका घर इतना अमीर है लेकिन इसको बात करने का ढंग नहीं है, ਕਿਉਂਕਿ ਉਹ ਮਿਸਬਿਹੇਵ ਕਰਦਾ ਹੈ ਕਿਚਨ ਵਿੱਚ, ਕਮਰੇ ਵਿੱਚ, ਡਾਈਨਿੰਗ ਟੇਬਲ ਤੇ। ਕੋਠੇ ਮੰਡਪ ਮਾੜੀਆਂ ਪਾਸੋਂ ਚਿੱਤਵੀਆਂ ਢੱਠੀਆਂ ਕੰਮ ਨਾ ਆਵਣੀ। ਉਹ ਮਾਨੋ ਡਿੱਗ ਗਏ ਨੇ, ਢਹਿ ਪਏ ਨੇ, ਕੋਲੈਪਸ ਹੋ ਗਈ ਹੈ ਪੂਰੀ ਉਹਨਾਂ ਦੀ ਐਮਪਾਇਰ, ਵਿੱਚੋਂ ਸਖਣੀਆਂ ਜੇ ਵਿੱਚ ਨਹੀਂ ਰਹਿੰਦੇ ਨੇ। ਇਹ ਮਨ ਜਦੋਂ ਇਸ ਬਾਡੀ ਚੋਂ ਬਾਹਰ ਨਿਕਲ ਜਾਂਦਾ, ਉਹਨੂੰ ਕਹਿੰਦੇ ਨੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਮਨ ਪਰਦੇਸੀ ਨੂੰ ਘਰ ਲਿਆਣਾ ਹੈ, ਇਸ ਸਰੀਰ ਨੂੰ ਆਪਣਾ ਘਰ ਸਮਝਣਾ ਹੈ, ਤਾਂ ਜਿਸ ਘਰ ਵਿੱਚ ਰਹਿੰਦੇ ਆ ਉਹਨੂੰ ਆਪਣਾ ਘਰ ਸਮਝ ਪਾਵਾਂਗੇ। ਇੱਕ ਐਡਰੈਸ ਔਰ ਉਸ ਐਡਰੈਸ ਦੀਆਂ ਚਾਰ ਦੀਵਾਰਾਂ ਔਰ ਉਸ ਦਾ ਹਾਊਸ ਟੈਕਸ ਪੇ ਕਰਕੇ ਉਹਦੀ ਰਜਿਸਟਰੀ ਮੇਰੇ ਨਾਂ ਹੈ, ਉਹਨੂੰ ਮਕਾਨ ਨਹੀਂ ਕਹਿੰਦੇ ਨੇ। ਜਿਸ ਘਰ ਵਿੱਚ ਮੈਨੂੰ ਰਹਿਣਾ ਆਉਂਦਾ ਹੈ ਉਹਨੂੰ ਮਕਾਨ ਕਹਿੰਦੇ ਨੇ। ਮੈਨੂੰ ਤੇ ਆਪਣੇ ਸਰੀਰ ਘਰ ਵਿੱਚ ਰਹਿਣਾ ਨਹੀਂ ਆਉਂਦਾ। ਮੈਨੂੰ ਆਪਣੇ ਘਰ, ਅਸੀਂ ਸ਼ਬਦ ਪੜ੍ਹਿਆ ਸੀ, ਲਾਜ ਨਾ ਮਰੋ ਕਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕਛ ਤੇਰਾ। ਲਾਜ ਨਾ ਮਰੋ ਕਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕਛ ਤੇਰਾ। ਇਹਦੇ ਅਰਥ ਕੀਤੇ ਨੇ, ਤੂੰ ਆਪਣਾ ਘਰ ਸਮਝਣਾ ਤੇ ਲਾਜ, ਤੈਨੂੰ ਲਾਜ ਕਿਉਂ ਨਹੀਂ ਆਉਂਦੀ, ਮਰ ਜਾ। ਮੈਂ ਹੈਰਾਨ ਹੋ ਗਿਆ, ਗੁਰੂ ਪਾਤਸ਼ਾਹ ਕਹਿੰਦੇ ਲਾਜ ਨਾ ਮਰੋ, ਹਾਹੇ ਨੂੰ ਔਂਕੜ ਹੈ, ਹੁਕਮ ਕਰਨੇ ਲਾਜ ਨਾਲ ਨਾ ਮਰ।
ਲੱਜਾ ਨਾਲ ਸ਼ਰਮਿੰਦਾ ਹੋ ਕੇ ਨਾ ਮਰ। ਕੀ ਕਹਿ? ਕਹੋ ਘਰ ਮੇਰਾ, ਇਹ ਮੇਰਾ ਘਰ ਹੈ। ਇਹਨੂੰ ਆਪਣਾ ਘਰ ਕਹਿ। ਤੂੰ ਇਹਨੂੰ ਆਪਣਾ ਘਰ ਹੀ ਤੇ ਨਹੀਂ ਸਮਝਦਾ। ਆਪਣਾ ਜੇ ਘਰ ਸਮਝੇਗਾ ਨਾ, ਜਿਸ ਜ਼ਬਾਨ ਨਾਲ ਬਾਣੀ ਪੜ੍ਹਦਾ ਨਾ, ਕਿਸੇ ਨੂੰ ਗਾਲ ਨਹੀਂ ਕੱਢੇਗਾ। ਲਾਜ ਨਾ ਮਰੋ, ਨਾ ਮਰ, ਕਹੋ ਘਰ ਮੇਰਾ। ਆਪਣਾ ਘਰ ਸਮਝ, ਇਹ ਸ਼ੈਤਾਨ ਦਾ ਘਰ ਨਹੀਂ ਹੈ, ਤੇਰਾ ਘਰ ਹੈ। ਵਰਨਾ ਇਹ ਢੱਠਿਆਂ ਦੇ ਬਰਾਬਰ, ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ। ਉਹਦੀਆਂ ਨਿਸ਼ਾਨੀਆਂ ਕੀ ਹੁੰਦੀਆਂ? ਸਾਡਾ ਘਰ ਆਉਣ ਤੇ ਦਿਲ ਨਹੀਂ ਕਰਦਾ। ਜਿਉਂ ਹੀ ਸ਼ਾਮ ਦੇ ਪੰਜ ਛੇ ਵੱਜਦੇ ਨੇ, ਜਿਨ੍ਹਾਂ ਦਾ ਘਰ ਆਉਣ ਤੇ ਦਿਲ ਕਰਦਾ, ਉਹ ਕੰਮਾਂ ਤੋਂ ਘਰ ਆ ਕੇ ਮੂੰਹ ਹੱਥ ਧੋ ਕੇ ਰਹਿਰਾਸ ਸਾਹਿਬ ਕਰਦੇ ਨੇ। ਔਰ ਜਿਹੜਾ ਘਰ ਨਹੀਂ ਸਮਝਦੇ ਨੇ, ਉਹ ਸ਼ਾਮੀ ਪੰਜ ਛੇ ਵਜੇ ਘਰ ਆਉਣਾ ਹੀ ਨਹੀਂ ਚਾਹੁੰਦੇ ਨੇ। ਜੋ ਦਿਨੇ ਬੈਠ ਕੇ ਘਰ ਕੰਮ ਵੀ ਕਰਦੇ ਹੋਣ ਤਾਂ ਪੰਜ ਛੇ ਵਜੇ ਉਹ ਬਾਹਰ ਨਿਕਲ ਜਾਂਦੇ ਨੇ, ਉਹ ਘਰ ਨਹੀਂ ਬਹਿਣਾ ਚਾਹੁੰਦੇ ਨੇ, ਬਾਹਰ ਹੀ ਨਿਕਲ ਜਾਂਦੇ ਨੇ। ਘਰ ਦੀ ਪੱਕੀ ਪਕਾਈ ਸਾਫ਼ ਸੁਥਰੀ ਨੂੰ ਛੱਡ ਕੇ ਉਹਨਾਂ ਨੂੰ ਹੋਟਲ ਦੇ ਤਰੱਕ ਦੀ ਖਾਣ ਦਾ ਆਦਤ ਪੈ ਜਾਂਦੀ ਹੈ। ਉਹ ਬਾਹਰ ਦੇਰ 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 ਰਾਤ ਤੱਕ ਰਹਿਣਾ ਚਾਹਣਗੇ, ਘਰ ਆਉਣਾ ਹੀ ਨਹੀਂ ਚਾਹਣਗੇ। ਸੱਖਣੀਆਂ ਹੋਈਆਂ ਕਿ ਨਾ ਹੋਈਆਂ? ਬਾਕੀ ਤੇ ਘਰ ਆ ਕੇ ਜਾਨਵਰਾਂ ਵਾਂਗੂ ਖਾਣਾ ਪੀਣਾ, ਹੱਸਣਾ ਸੌਣਾ, ਵਿਸਰ ਗਿਆ ਮਰਨਾ, ਆ ਕੇ ਸੋਈ ਜਾਂਦੇ ਆ ਅਸੀਂ। ਸਵੇਰੇ ਜਦੋਂ ਉੱਠੇ ਫਿਰ ਨਵਾਂ ਨਰਕ ਸ਼ੁਰੂ ਕਰ ਲਿਆ। ਕੋਠੀ ਮੰਡਪ ਮਾੜੀਆਂ ਪਾਸੋਂ ਚਿੱਤਵੀਆਂ, ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ। ਬੱਗਾ ਬੱਗੇ ਕੱਪੜੇ, ਚਿੱਟੇ ਕੱਪੜੇ ਪਾ ਲਏ ਬਗਲੇ ਵਾਂਗੂ, ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ। ਸਾਧ ਸੰਗਤ ਜੀ, ਇੱਕ ਦੇਸ਼ ਅੰਦਰ ਮੈਂ ਗੱਲ ਕੀਤੀ, ਉਸ ਦੇਸ਼ ਦੀਆਂ ਮੈਨੀ ਮੈਨੀ ਲੇਡੀਜ਼ ਮੈਨੂੰ ਅੱਜ ਤੱਕ ਕਾਲ ਕਰਦੀਆਂ, ਤੁਹਾਡੇ ਕੋਲ ਇੱਕ ਸ਼ਬਦ ਸੁਣਿਆ ਸੀ ਔਰ ਉਹ ਸੁਣ ਕੇ ਤੁਸੀਂ ਇੱਕ ਪੁਆਇੰਟ ਕਿਹਾ ਸੀ ਕਿ ਐਵੇਂ ਤੇ ਅਸੀਂ ਸਵੇਰੇ ਜੇ ਕਿਸੇ ਦਾ ਆਨੰਦ ਕਾਰਜ ਜਾਂ ਕੋਈ ਰਿੰਗ ਸੈਰੇਮਨੀ ਜਾਂ ਸ਼ਾਮੀ ਕੋਈ ਪ੍ਰੋਗਰਾਮ ਹੋਏ ਤੇ ਰੰਗਦਾਰ ਕੱਪੜੇ ਪਾ ਕੇ ਜਾਂਦੇ ਹਾਂ, ਜੇ ਸਾਨੂੰ ਅਚਾਨਕ ਪਤਾ ਲੱਗ ਜਾਏ ਜੇ ਕਿਸੇ ਦੀ ਡੈਥ ਹੋਈ ਹੈ ਤਾਂ ਅਸੀਂ ਆਪਣੀ ਕਾਰ ਦੇ ਅੰਦਰ ਨਾ ਇੱਕ ਸਾਦਾ ਇੱਕ ਚਿੱਟੇ ਰੰਗ ਦਾ ਸੂਟ ਰੱਖਦੇ ਹਾਂ, ਫਿਰ ਉਹ ਪਾ ਕੇ ਜਾਂਦੇ ਹਾਂ ਕਿਰਿਆ ਦੇ ਭੋਗ ਤੇ ਔਰ ਸ਼ਮਸ਼ਾਨ ਘਾਟ। ਪਖੰਡ ਹੈ। ਕਿਉਂ? ਫਿਰ ਕਹਿੰਦੇ ਬਿਲਕੁਲ ਹੀ ਸਾਦਾ ਨਹੀਂ ਹੋਣਾ ਚਾਹੀਦਾ, ਥੋੜ੍ਹੀ ਜਿਹੀ ਤੇ ਐਮਬਰਾਇਡਰੀ ਹੋਈ ਜਾਣੀ ਚਾਹੀਦੀ ਹੈ। ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ ਅਸੀਂ ਸਾਧ ਸੰਗਤ ਜੀ, ਮੈਂ ਸੁਣ ਸੁਣ ਕੇ ਹੈਰਾਨ ਹੁੰਦਾ। ਜੈਸੇ ਹੋ ਤੈਸੇ ਚਲੇ ਜਾਓ, ਪਰ ਹਿਪੋਕ੍ਰੇਸੀ ਨਹੀਂ ਜੀ, ਨਹੀਂ ਚਿੱਟੇ ਪਾ ਕੇ ਆਇਆ, ਸਾਨੂੰ ਜ਼ਿਆਦਾ ਹੀ ਦੁੱਖ ਹੈ। ਔਰ ਮੈਂ ਉਹਨਾਂ ਨੂੰ ਗੱਲ ਕਰਦਿਆਂ ਦੇਖਿਆ, ਉਹ ਰੰਗਦਾਰ ਕੱਪੜੇ ਉਤਾਰ ਕੇ ਔਰ ਚਿੱਟੇ ਕੱਪੜੇ ਪਾ ਰਹੀਆਂ ਸਨ ਔਰ ਪਾਣ ਵੇਲੇ ਗੱਲ ਕਰ ਰਹੀਆਂ ਸੀ, ਸ਼ੁਕਰ ਹੈ ਉਹ ਮਰ ਗਿਆ, ਲੇਕਿਨ ਜਾਣਾ ਪੈਂਦਾ ਅਫਸੋਸ ਬੁਲਾਉਣ। ਅੱਛਾ, ਅਫਸੋਸ ਬੁਲਾਉਣ ਵਾਸਤੇ ਤੁਸੀਂ ਚਿੱਟੇ ਕੱਪੜੇ, ਇਹ ਚਿੱਟੇ ਕੱਪੜੇ ਕੀ ਹੈ? ਬੱਗਾ ਬੱਗੇ ਕੱਪੜੇ ਕੀ ਹੈ?
ਕਿਸੇ ਦੀ ਸਾਡੇ ਸਮਾਜ ਵਿੱਚ ਪਤੀ ਦੀ ਡੈਥ ਹੋ ਜਾਏ, ਉਹਦਾ ਨਾਂ ਅਸੀਂ ਵਿਧਵਾ ਪਾ ਲਿਆ, ਹੁਣ ਉਹ ਚਿੱਟੇ ਕੱਪੜੇ ਹੀ ਪਾਏ ਜੀ। ਕੈਸਾ ਹਿਪੋਕ੍ਰੇਟਿਕ ਸਮਾਜ ਜੀਂਦੇ ਹਾਂ ਅਸੀਂ। ਗੁਰੂ ਪਾਤਸ਼ਾਹ ਨੇ ਸਤੀ ਪ੍ਰਥਾ ਤੋਂ ਛੁਡਾਇਆ। ਪਤੀ ਦੇ ਮਰਨ ਤੇ ਉਹਨੂੰ ਵਿਧਵਾ ਨਹੀਂ ਕਹਿੰਦੇ ਨੇ। ਕਿਉਂ? ਕਿਉਂਕਿ ਅਸੀਂ ਸਾਰੇ ਰੱਬ ਜੀ ਨਾਲ ਵਿਆਹੇ ਹੋਏ ਹਾਂ, ਸਾਡਾ ਸਭ ਦਾ ਸੁਹਾਗ ਰੱਬ ਜੀ ਨੇ। ਕਿਸੇ ਸਰੀਰਕ ਤੌਰ ਤੇ ਇਸਤਰੀ ਦਾ ਪਤੀ ਰੱਬ ਜੀ ਨਹੀਂ ਨੇ। ਰੱਬ ਜੀ ਰੱਬ ਜੀ ਹੁੰਦੇ ਨੇ, ਰੱਬ ਜੀ ਪਰਮੇਸ਼ਰ ਹੁੰਦੇ ਨੇ, ਪਤੀ ਜੀ ਪਰਮੇਸ਼ਰ ਨਹੀਂ ਹੁੰਦੇ ਨੇ। ਗ੍ਰਸਥੀ ਜੀਵਨ ਸਿਖਾਇਆ ਹੈ, ਆਨੰਦ ਕਾਰਜ ਆਨੰਦਮਈ ਜੀਵਨ ਜੀਣ ਵਾਸਤੇ, ਪਰ ਅਸੀਂ ਜੇਲ੍ਹ ਖਾਨਾ ਬਣਾ ਕੇ ਬੈਠੇ ਹੋਏ ਹਾਂ। ਅਸੀਂ ਸਮਝ ਹੀ ਨਹੀਂ ਪਾ ਰਹੇ ਹਾਂ ਅਸੀਂ ਕੈਸਾ ਹਿਪੋਕ੍ਰੇਟਿਕ ਜੀਵਨ ਜੀ ਰਹੇ ਹਾਂ। ਅਸੀਂ ਦੁਨੀਆ ਨੂੰ ਦਿਖਾਉਣ ਵਾਸਤੇ ਜੀ ਰਹੇ ਹਾਂ। ਅਸੀਂ ਸਹੀ ਮਾਇਨੇ ਚ ਆਨੰਦ ਕਾਰਜ ਵਾਲਾ ਆਨੰਦਮਈ ਜੀਵਨ ਜੀ ਸਕਦੇ ਹਾਂ ਜੇਕਰ ਬਾਣੀ ਅਨੁਸਾਰ ਜੀਵੀਏ, ਜੇਕਰ ਹਿਪੋਕ੍ਰੇਸੀ ਛੱਡ ਦਈਏ। ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਾਨ। ਬਗਲਾ ਜਿਸ ਤਰ੍ਹਾਂ ਤੀਰਥਾਂ ਤੇ ਬੈਠਾ ਹੁੰਦਾ, ਪਾਣੀਆਂ ਦੇ ਕੰਢੇ ਤੇ ਬੈਠਾ ਹੁੰਦਾ ਹੈ, ਘੁੱਟ ਘੁੱਟ ਜੀਆਂ ਖਾਵਣੇ, ਜੋ ਹੀ ਮੱਛੀਆਂ ਆਉਂਦੀਆਂ ਉਹਨੂੰ ਪਕੜ ਕੇ ਖਾ ਲੈਂਦਾ। ਬੱਗੇ ਨਾ ਕਹੀਆਂ, ਕਹਿਣ ਨਾਲ ਉਹ ਚਿੱਟਾ ਨਹੀਂ ਹੋ ਜਾਂਦਾ, ਕਹਿਣ ਨਾਲ ਉਹਦੇ ਅਵਗੁਣ ਦੂਰ ਨਹੀਂ ਹੋ ਜਾਂਦੇ, ਕਾਲਖ ਅੰਦਰ ਹੀ ਰਹਿੰਦੀ ਹੈ। ਤੇ ਅਸੀਂ ਵੀ ਤਾਂ ਤੀਰਥਾਂ ਤੇ ਜਾ ਕੇ ਬਗਲੇ ਬਣ ਹੀ ਜਾਂਦੇ ਹਾਂ। ਤੇ ਜੋ ਤੀਰਥਾਂ ਤੇ ਸੋ ਕਾਲਡ ਤੀਰਥਾਂ ਤੇ ਬੈਠੇ ਹੁੰਦੇ ਨੇ, ਉਹਨਾਂ ਨੂੰ ਅਸੀਂ ਬਗਲਾ ਨਾ ਸਮਝ ਕੇ, ਬੜਾ ਸੰਤ ਬਾਬਾ ਜੀ ਸਮਝ ਕੇ, ਅਸੀਂ ਉਹ ਸਮਝਦੇ ਹਾਂ ਤੀਰਥ ਤੇ ਬੈਠੇ ਹੋਏ ਨੇ, ਬੜੇ ਪਹੁੰਚੇ ਹੋਏ ਨੇ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਤੀਰਥ ਜਾਉ ਤਾਂ ਹੋਂ ਹੋਂ ਕਰਤੇ, ਪੰਡਤ ਪੁੱਛੋ ਤਾਂ ਮਾਇਆ ਰਾਤੇ। ਤਾਂ ਜੇ ਅੱਜ ਤੀਰਥਾਂ ਤੇ ਪੰਡਤ ਦੇ ਬਦਲੇ ਕੋਈ ਹੋਰ ਬੈਠਾ ਹੋਵੇ, ਉਹ ਵੀ ਮਾਇਆ ਦੀ ਗੇਮ ਖੇਡੇ, ਤਾਂ ਗੁਰੂ ਪਾਤਸ਼ਾਹ ਉਸ ਥਾਂ ਨੂੰ ਤੀਰਥ ਕਹਿੰਦੇ ਨੇ ਔਰ ਉਸ ਗੇਮ ਖੇਡਣ ਵਾਲੇ ਨੂੰ ਪੰਡਤ ਕਹਿੰਦੇ ਨੇ। ਤੀਰਥ ਜਾਉ ਤਾਂ ਹੋਂ ਹੋਂ ਕਰਤੇ, ਪੰਡਤ ਪੁੱਛੋ ਤਾਂ ਮਾਇਆ ਰਾਤੇ। ਸੋ ਸਥਾਨ ਬਤਾਵੋ ਮੀਤਾ, ਜਾ ਕੇ ਹਰ ਹਰ ਕੀਰਤਨ ਨੀਤਾ। ਸੱਚ ਦੀ ਸੰਗਤ ਕਰਿਆ ਕਰ, ਉਹਨੂੰ ਅਸਥਾਨ ਕਹਿੰਦੇ ਨੇ, ਔਰ ਸੱਚ ਦੀ ਸੰਗਤ ਅੰਦਰ ਵਸਦੇ ਰੱਬ ਜੀ ਨਾਲ ਕੀਤੀ ਜਾਂਦੀ ਹੈ। ਇਹ ਵਾਲੇ ਅਸਥਾਨ ਨੂੰ ਲੱਭਦੇ ਹਾਂ, ਇਸ ਅਸਥਾਨ ਨੂੰ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਕਹਿੰਦੇ ਨੇ। ਸੋ ਥਾਨ ਸੁਹਾਵਾ ਰਾਮ ਰਾਜੇ, ਮੇਰੇ ਰਾਮ ਹੋ ਸੋ ਥਾਨ ਭਾਲਣ ਆਇਆ, ਇਸ ਥਾਨ ਨੂੰ ਲੱਭਦੇ ਹਾਂ। ਸਿੰਬਲ ਰੁੱਖ ਸ਼ਰੀਰ ਮੈਂ ਮੈਜਨ ਦੇਖ ਭੁਲਾਨ। ਸਿੰਬਲ ਰੁੱਖ ਹੀ ਹੁੰਦਾ ਹੈ, ਇੱਕ ਲੰਬਾ ਜਿਹਾ ਪੇੜ ਹੁੰਦਾ, ਦੇਖਣ ਹੀ ਉੱਚਾ, ਸੁੰਦਰ, ਲੰਬਾ, ਔਰ ਉਹਦੀ ਉਮਰ ਵੀ ਬੜੀ ਉੱਚੀ ਹੁੰਦੀ ਹੈ। ਆਸਾ ਕੀ ਵਾਰ ਵਿੱਚ ਰੋਜ਼ ਸੁਣਦੇ ਹਾਂ, ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇਂ ਆਸ ਕਰ। ਓਏ ਮਤਲਬ ਤੋਤੇ ਜਾਂ ਪੰਛੀ ਬੜੀ ਦੂਰੋਂ ਉੜ ਕੇ ਆਉਂਦੇ ਨੇ, ਸੋਚਦੇ ਨੇ ਉਸ ਪੇੜ ਤੇ ਜਾ ਕੇ ਬੈਠਾਂਗੇ, ਛਾਂ ਵੀ ਲਵਾਂਗੇ, ਉਹਦਾ ਫਲ ਫਰੂਟ ਵੀ ਖਾਵਾਂਗੇ। ਪਰ ਜਦੋਂ ਉੱਥੇ ਆਉਂਦੇ ਨਾ, ਸਿੰਬਲ ਰੁੱਖ ਸਰਾਇਰਾ ਦੀਰਘ ਅਤ ਮੁੱਚ, ਓਏ ਜੇ ਆਵੇਂ ਆਸ ਕਰ ਜਾਏ ਨਿਰਾਸੇ ਕੀ ਫਲ ਫਿੱਕੇ ਫਿੱਕੇ ਫਲ ਨਿਕਲਦੇ ਨੇ, ਫੁੱਲ ਬਕ ਬਕ ਪਏ, ਫੁੱਲ ਵੀ ਕੰਮ ਨਹੀਂ ਆਉਂਦੇ ਨੇ।
ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਪੱਤੇ ਵੀ ਉਹਦੇ ਕੰਮ ਨਹੀਂ ਆਉਂਦੇ ਨੇ। ਫੁੱਲ ਵੀ ਦੇਖਣ ਹੀ ਸੁੰਦਰ ਲੱਗਦੇ ਨੇ, ਖੁਸ਼ਬੂ ਕੋਈ ਨਹੀਂ ਹੁੰਦੀ। ਸਾਧ ਸੰਗਤ ਜੀ ਹੁਣ ਮੇਰੇ ਤੇ ਢੁਕਾ ਰਹੇ ਨੇ। ਮੈਨੂੰ ਕਹਿੰਦੇ ਮੇਰਾ ਜੀਵਨ ਲੋਕਾਂ ਨੂੰ ਬੜਾ ਲੱਗਦਾ ਹੈ, ਇਹ ਬੜਾ ਧਰਮੀ ਹੋਏਗਾ ਜਾਂ ਬੜਾ ਮਿੱਠਾ ਬੋਲਦਾ ਹੈ ਜਾਂ ਬੜੇ ਚੰਗੇ ਹੋਣਗੇ। ਪਰ ਜਦੋਂ ਅਸੀਂ ਕਿਸੇ ਦੀ ਰਿਲੇਸ਼ਨਸ਼ਿਪ ਵਿੱਚ ਆਉਂਦੇ ਹਾਂ, ਜਦੋਂ ਕਿਸੇ ਇਨਸਾਨ ਦੇ ਪਰਿਵਾਰ ਵਿੱਚ ਉੱਠਣ ਬੈਠਣ ਲੱਗਦੇ ਹਾਂ, ਤਾਂ ਸਾਨੂੰ ਜਦੋਂ ਉਹਨਾਂ ਦੇ ਔਗੁਣ ਨਜ਼ਰ ਆਉਂਦੇ ਨੇ ਤਾਂ ਅਸੀਂ ਹੈਰਾਨ ਰਹਿ ਜਾਂਦੇ ਹਾਂ। ਉਹਨੂੰ ਕਹਿੰਦੇ ਨੇ ਜਾਂ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਤਾਂ ਪਤਾ ਲੱਗਦਾ ਹੈ। ਇਹ ਇਹ ਕੀ ਹੈ? ਸਿੰਮਲ ਰੁੱਖ ਸ਼ਰੀਰ ਮੈਂ ਮੈਜਨ ਦੇਖ ਭੁਲੰਨ। ਅਸੀਂ ਸਾਰੇ ਤੋਤੇ ਹਾਂ ਔਰ ਅਸੀਂ ਇੱਕ ਦੂਜੇ ਦੇ ਨੇੜੇ ਜਾਂਦੇ ਹਾਂ, ਪਰ ਜਦੋਂ ਉਹਦਾ ਮਿਸਬਿਹੇਵ ਦੇਖਦੇ ਹਾਂ ਤਾਂ ਅਸੀਂ ਸਿੰਮਲ ਰੁੱਖ ਵਰਗੇ ਹੁੰਦੇ ਹਾਂ। ਸੇ ਫਲ ਕੰਮ ਨਾ ਆਵਨੀ ਤੇ ਗੁਣ ਮੈਂ ਤਨ ਹਨ। ਸਾਡੇ ਅੰਦਰ ਉਹ ਗੁਣ ਚੰਗੇ ਨਹੀਂ ਹੁੰਦੇ ਨੇ। ਜਦੋਂ ਗੁਣ ਚੰਗੇ ਨਹੀਂ ਹੁੰਦਾ, ਮਨੁੱਖ ਕਹਿੰਦਾ ਮੈਂ ਤਾਂ ਇਹਨਾਂ ਨੂੰ ਪਾਠ ਕਰਦਾ ਦੇਖਦਾ ਸੀ, ਹਾਏ ਮੈਂ ਤਾਂ ਇਹਨਾਂ ਨੂੰ ਰੋਜ਼ ਗੁਰਦੁਆਰੇ ਸੇਵਾ ਕਰਦਾ ਦੇਖਦਾ ਸੀ, ਹਾਏ ਮੈਂ ਇਸ ਤਰ੍ਹਾਂ ਸੀ ਰੋ ਰੋ ਕੇ ਇਸ ਤਰ੍ਹਾਂ ਗੱਲਾਂ ਕਰਦੇ ਹਾਂ। ਪਰ ਸਾਧ ਸੰਗਤ ਜੀ ਕਿਸੇ ਬਾਰੇ ਗੱਲ ਕਰਨ ਦੀ ਲੋੜ ਨਹੀਂ। ਕੀ ਕਰਨਾ ਹੈ? ਜੋ ਲੋਕਾਂ ਵਿੱਚ ਭੈੜ ਹੈ ਉਹ ਮੈਂ ਨਹੀਂ ਕਰਨਾ, ਜੋ ਹਿਪੋਕ੍ਰੇਸੀ ਲੋਕ ਕਰਦੇ ਨੇ ਉਹ ਮੈਂ ਨਹੀਂ ਕਰਨੀ। ਸਿੰਬਲ ਰੁੱਖ ਸ਼ਰੀਰ ਮੈਂ ਮੈਜਨ ਦੇਖ ਭੁਲਾਨ, ਸੇ ਫਲ ਕੰਮ ਨਾਮ ਨਹੀਂ ਤੇ ਗੁਣ ਮੈਂ ਤਨ ਹਨ। ਇਹਦਾ ਮਤਲਬ ਸ਼ਬਦ ਮੇਰੇ ਬਾਰੇ ਚੱਲ ਰਿਹਾ ਹੈ। ਜਿਹੜੇ ਸਿੰਬਲ ਰੁੱਖ ਦੇ ਉੱਚੇ ਉਹ ਸਭ ਕੁਝ ਸੀ, ਉਸਦੇ ਉਹਦੇ ਫਲ ਕੰਮ ਨਹੀਂ ਆਉਂਦੇ ਨੇ, ਉਹ ਵਾਲੇ ਗੁਣ ਮੇਰੇ ਵਿੱਚ ਹਨ। ਇਹਦਾ ਮਤਲਬ ਜਦੋਂ ਸਿੰਬਲ ਰੁੱਖ ਦੀ ਗੱਲ ਕੀਤੀ ਜਾਏਗੀ ਤਾਂ ਵੀ ਮੇਰੇ ਔਗੁਣਾਂ ਦੀ ਗੱਲ ਕੀਤੀ ਜਾਏਗੀ, ਤੇ ਜਦੋਂ ਸ਼ਹਿਦ ਦੀ ਮੱਖੀ ਦੇ ਛੱਤੇ ਦੀ ਗੱਲ ਕੀਤੀ ਜਾਏਗੀ ਤਾਂ ਵੀ ਮੈਨੂੰ ਸਮਝਾਇਆ ਜਾਏਗਾ। ਸਾਤ ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਦਬ ਮਖੀਰਾ। ਨਾ ਸ਼ਹਿਦ ਦੀ ਗੱਲ ਚੱਲ ਰਹੀ ਹੈ, ਨਾ ਮੱਖੀ ਦੀ ਗੱਲ ਚੱਲ ਰਹੀ ਹੈ, ਨਾ ਉਹ ਛੱਤੇ ਦੀ ਗੱਲ ਚੱਲ ਰਹੀ ਹੈ, ਪਰ ਉਹ ਪ੍ਰਤੀਕ ਵਰਤ ਕੇ ਮੈਨੂੰ ਸ਼ਹਿਦ ਦੀ ਮੱਖੀ ਵਾਂਗੂ ਸੱਚ ਦਾ ਸੰਗ ਕਰਕੇ ਸ਼ਹਿਦ ਬਣਾਉਣ ਦੀ ਗੱਲ ਚੱਲ ਰਹੀ ਹੈ। ਇਹਦਾ ਮਤਲਬ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਜਦੋਂ ਵੀ ਕਿਸੇ ਦੇ ਬਾਰੇ ਕੁਝ ਆਏਗਾ ਉਹ ਸਾਰਾ ਅੰਦਰ ਦੇ ਬਾਰੇ ਆਏਗਾ। ਸਾਡਾ ਫਰਜ਼ ਬਣਦਾ ਕਿ ਅਸੀਂ ਉਹਨੂੰ ਲੱਭੀਏ ਕਿ ਇਹ ਸ਼ਬਦ ਮੇਰੇ ਤੇ ਟੁਕਾਇਆ ਜਾ ਰਿਹਾ ਹੈ। ਅੰਧਲੇ ਭਾਰ ਉਠਾਇਆ ਡੂਗਰ ਵਾਟ ਬਹੁਤ। ਹੁਣ ਮੈਂ ਸਾਰੀ ਹਿਪੋਕ੍ਰੇਸੀ ਕਰਦਾ ਹਾਂ, ਮੈਨੂੰ ਸਾਰੀ ਹਿਪੋਕ੍ਰੇਸੀ ਸਿਖਾਈ। ਇੱਕ ਸੱਜਣ ਨੇ ਮੈਨੂੰ ਦੱਸਿਆ ਕਿ ਇਹ ਸ਼ਬਦ ਸੱਜਣ ਠੱਗ ਦੀ ਪ੍ਰਥਾਏਂ ਹੈ, ਗੁਰੂ ਨਾਨਕ ਸਾਹਿਬ ਨੇ ਕਿਹਾ। ਮੈਂ ਉਹਨੂੰ ਕਿਹਾ ਇਹ ਤਾਂ ਮੈਨੂੰ ਹਿਸਟਰੀ ਬਾਰੇ ਨਹੀਂ ਪਤਾ ਕਿ ਸੱਜਣ ਠੱਗ ਬਾਰੇ ਹੈ ਕਿ ਨਹੀਂ ਹੈ, ਲੇਕਿਨ ਮੈਨੂੰ ਇਹ ਸਮਝ ਆ ਰਹੀ ਹੈ ਕਿ ਇਹ ਸਾਰੀ ਹਿਪੋਕ੍ਰੇਸੀ ਅਸੀਂ ਸਾਰੇ ਕਰਦੇ ਹਾਂ।
ਇਹਦਾ ਮਤਲਬ ਡੂਗਰ ਵਾਟ ਲੱਭਣੀ ਪਏਗੀ। ਡੂਗਰ ਵਾਟ ਹੁੰਦਾ ਸਿੱਧਾ ਰਸਤਾ ਛੱਡਣਾ ਟੁਰਨਾ, ਡਿੰਗੇ ਟੇਢੇ ਰਸਤੇ ਤੇ ਟੁਰਨਾ, ਪਹਾੜੀ ਦੇ ਉੱਚੇ ਨੀਵੇਂ ਰਸਤਿਆਂ ਤੇ ਟੁਰਨਾ, ਕਿਸੇ ਬਾਰੇ ਮਨ ਮੁਟਾਵ ਬਣਾ ਕੇ ਰੱਖਣਾ, ਕਿਸੇ ਨਾਲ ਬੜਾ ਪਿਆਰ ਕਰਨਾ ਔਰ ਕਿਸੇ ਨਾਲ ਦੁਸ਼ਮਣੀ ਕਰਨੀ, ਹੇਟਰੇਡ ਲੁੱਕ ਦੇਣੀ। ਮਨੂਨ ਫਰੀਦ ਜੀ ਪਕੜਨਗੇ, ਕਹਿਣਗੇ ਮਨ ਮੈਦਾਨ ਕਰ ਟੋਏ ਟਿੱਬੇ ਲਾ, ਮਨ ਮੈਦਾਨ ਕਰ ਟੋਏ ਟਿੱਬੇ ਲਾ, ਅੱਗੇ ਮੂਲ ਨਾ ਆਵਸੀ ਦੋਜ਼ਖ ਸੰਦੀ ਭਾ, ਅੱਗੇ ਮੂਲ ਨਾ ਆਵਸੀ ਦੋਜ਼ਖ ਸੰਦੀ ਭਾ। ਮਨ ਮੈਦਾਨ ਕਰ ਟੋਏ ਟਿੱਬੇ ਲਾ, ਮਨ ਮੈਦਾਨ ਕਰ। ਸਭ ਨਾਲ ਦੁਸ਼ਮਣੀ ਛੱਡ ਦੇ, ਮੈਦਾਨ ਕਰ ਲੈ, ਪੈਰਲਲ ਕਰ ਲੈ, ਬਰਾਬਰ ਕਰ ਲੈ, ਡਿੰਗਾ ਟੇਢੇ ਰਸਤਿਆਂ ਤੇ ਨਾ ਟੁਰਿਆ ਕਰ। ਮਨ ਦੇ ਅੰਦਰ ਤੂੰ ਪਹਾੜੀ ਰਸਤੇ ਬਣਾਏ ਹੋਏ ਨੇ, ਮਨ ਦੇ ਅੰਦਰ ਊਬੜ ਖਾਬੜ ਬਣਾਏ ਹੋਏ ਨੇ, ਮਨ ਦੇ ਅੰਦਰ ਤੂੰ ਕੰਡਿਆਲੇ ਰਸਤੇ ਬਣਾਏ ਹੋਏ ਨੇ। ਐ ਤੂੰ ਕੀ ਕਰਦਾ ਹੈ? ਅੱਗੇ ਮੂਲ ਨਾ ਆਵਸੀ ਦਾ ਮਤਲਬ ਮਰਨ ਤੋਂ ਬਾਅਦ ਨਹੀਂ, ਜੇ ਤੂੰ ਟੋਏ ਟਿੱਬੇ ਲਾ ਦੇ ਤਾਂ ਉਸ ਤੋਂ ਅਗਲਾ ਪਲ ਤੇਰੇ ਵਾਸਤੇ ਦੋਜ਼ਖ ਸੰਦੀ ਭਾ। ਦੋਜ਼ਖ ਹੁੰਦਾ ਨਰਕ, ਨਰਕ ਦੀ ਅਗਨੀ ਖਤਮ, ਤੇਰੇ ਜੀਵਨ ਵਿੱਚ ਨਰਕ ਦੀ ਅਗਨੀ ਖਤਮ। ਸਾਧ ਸੰਗਤ ਜੀ, ਹੁਣ ਗੁਰੂ ਪਾਤਸ਼ਾਹ ਨੇ ਕੀ ਕੀਤਾ? ਮੈਂ ਡੂਗਰ ਵਾਟ ਚੱਲਦਾ ਸੀ, ਮੇਰੇ ਛੱਜੂ ਤੇ ਛੜੀ ਛੜੀ ਰੱਖੀ ਔਰ ਮੈਨੂੰ ਛੜੀ ਆਪਣਾ ਆਸਰਾ ਦੇ ਕੇ, ਆਪਣੀ ਸੋਟੀ ਫੜਾ ਕੇ ਮੈਨੂੰ ਚੱਲਣਾ ਸਿਖਾਇਆ। ਮੈਂ ਭੈੜੇ ਬੋਲ ਬੋਲਦਾ ਸੀ, ਮੈਨੂੰ ਛੜੀ ਲਗਾਈ ਔਰ ਮੈਨੂੰ ਮਿੱਠਾ ਬੋਲ ਸਿਖਾਇਆ। ਸਾਧ ਸੰਗਤ ਜੀ, ਮੈਨੂੰ ਡਸ not mean myself. ਮੈਨੂੰ ਦਾ ਮਤਲਬ ਜੋ ਇਨਸਾਨ ਗੁਰੂ ਦੀ ਬਾਣੀ ਪੜ੍ਹ ਕੇ ਕਬੀਰ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ ਪਾਵੋ ਤੇ ਸਿੰਘ ਪਿੰਗਲ ਪਿਆ ਮਾਰਿਆ ਸਤਿਗੁਰ ਬਾਨ, ਇਹ ਸਿੱਖੇਗਾ ਤਾਂ ਉਹਦੇ ਜੀਵਨ ਵਿੱਚ ਜਦੋਂ ਬਦਲਾਹਟ ਆਏਗੀ ਤਾਂ ਉਹ ਮਹਿਸੂਸ ਕਰ ਸਕੇਗਾ ਕਿ ਗੁਰੂ ਪਾਤਸ਼ਾਹ ਨੇ ਕਿਹੜੀ ਛੜੀ ਵਰਤੀ ਔਰ ਕਿਹੜੀ ਛੜੀ ਕਿਹਦੇ ਤੇ ਰੱਖੀ ਔਰ ਉਹਦਾ ਗੂੰਗਾਪਨ ਕਿਵੇਂ ਠੀਕ ਕੀਤਾ ਔਰ ਉਹਦੇ ਅੰਦਰ ਦੀ ਗੀਤਾ ਕਿਵੇਂ ਬੋਲਣ ਲੱਗ ਪਈ। ਅੰਦਰ ਦੀ ਗੀਤਾ ਸਾਡੇ ਸਭ ਦੇ ਅੰਦਰ ਮਹਾਭਾਰਤ ਚੱਲਦੀ ਰਹਿੰਦੀ ਹੈ, ਸਾਡੇ ਅੰਦਰ ਕਸ਼ਮਕਸ਼ ਚੱਲਦੀ ਰਹਿੰਦੀ ਹੈ ਕਿ ਮੈਂ ਚੰਗਿਆਂ ਦਾ ਸਾਥ ਦਿਆਂ ਕੌਰਵਾਂ ਦਾ ਸਾਥ ਦਿਆਂ ਕਿ ਪਾਂਡਵਾਂ ਦਾ ਸਾਥ ਦਿਆਂ, ਮੈਂ ਸਿੱਧੇ ਪਾਸੇ ਟੁਰਾਂ ਕਿ ਪੁੱਠੇ ਪਾਸੇ ਟੁਰਾਂ, ਮੈਂ ਵਾਈਸਿਸ ਨਾਲ ਟੁਰਾਂ ਕਿ ਮੈਂ ਵਰਚੂਜ਼ ਨਾਲ ਟੁਰਾਂ। ਇਹ ਸਾਡੀ ਕਸ਼ਮਕਸ਼ ਚੱਲਦੀ ਰਹਿੰਦੀ ਹੈ। ਪਰ ਮਹਾਭਾਰਤ ਲੜੀ ਔਰ ਕੇਵਲ ਵਰਚੂਜ਼ ਦੇ ਨਾਲ ਟੁਰਨਾ ਸਿੱਖਣ ਵਾਲੀ ਜਾਚ ਮੇਰੇ ਛੱਜੂ ਨੂੰ ਗੁਰੂ ਪਾਤਸ਼ਾਹ ਸਿਖਾਉਂਦੇ ਨੇ, ਆਪਣੀ ਛੜੀ ਲਗਾ ਕੇ। ਸਾਧ ਸੰਗਤ ਜੀ, ਅੰਨਾਪਣ ਠੀਕ ਕਰਦੇ ਨੇ, ਅੰਨੇ ਨੂੰ ਸੋਟੀ ਫੜਾਉਂਦੇ ਨੇ, ਛੜੀ ਫੜਾਉਂਦੇ ਨੇ, ਗੂੰਗਾਪਣ ਠੀਕ ਕਰਦੇ ਨੇ, ਛੜੀ ਫੜਾਉਂਦੇ ਨੇ, ਬਹਿਰਾਪਣ ਠੀਕ ਕਰਦੇ ਨੇ, ਛੜੀ ਫੜਾਉਂਦੇ ਨੇ, ਜ਼ਬਾਨ ਮਿੱਠੀ ਦਿੰਦੇ ਨੇ, ਛੜੀ ਫੜਾਉਂਦੇ ਨੇ। ਫਿਰ ਕੋਈ ਵੀ ਮਨੁੱਖ ਹਿਪੋਕ੍ਰੇਸੀ ਨਹੀਂ ਕਰੇਗਾ ਕਿ ਪਤਨੀ ਨੂੰ ਗਾਲਾਂ ਕੱਢੇ ਜਾਂ ਕਿਸੇ ਨੂੰ ਵੀ ਗਾਲਾਂ ਕੱਢੇ। ਕੋਈ ਵੀ ਕਿਸੇ ਦੇ ਨਾਲ ਮੰਦੇ ਬੋਲ ਬੋਲੇਗਾ ਹੀ ਨਹੀਂ। ਉਹਨੂੰ ਮਿੱਠ ਬੋਲਣਾ ਵਾਲਾ ਜੀਵਨ ਸਮਝ ਆ ਜਾਏਗਾ, ਮਾਫ ਕਰ ਦਿਆ ਕਰੇਗਾ ਔਰ ਆਪਣਾ ਜੀਵਨ ਸੰਵਾਰੇਗਾ, ਹਿਪੋਕ੍ਰੇਸੀ ਛੋੜ ਦੇਗਾ। ਅੰਧਲੇ ਭਾਰ ਉਠਾਇਆ ਡੂਗਰ ਵਾਟ ਬਹੁਤ, ਔਗੁਣਾਂ ਨੂੰ ਇਕੱਠਾ ਕਰਨਾ ਸਿਰ ਦਾ ਭਾਰ ਹੁੰਦਾ ਹੈ। ਫਰਜ਼ ਕਰੋ ਮੈਂ ਕਿਸੇ ਨਾਲ ਧੋਖਾ ਕੀਤਾ ਹੈ ਔਰ ਕਿਸੇ ਨੂੰ ਨਹੀਂ ਪਤਾ, ਔਰ ਇਹ ਮੇਰਾ ਮਿੱਤਰ ਹੈ, ਜੇ ਮੈਂ ਇਹਦੇ ਨਾਲ ਦਿਲ ਦੀ ਗੱਲ ਕਰਾਂ ਔਰ ਉਹਨੂੰ ਕਹਾਂ ਮੈਂ ਤੇਰੇ ਨਾਲ ਦਿਲ ਦੀ ਗੱਲ ਕਰ ਰਿਹਾ, ਮੈਂ ਕਿਸੇ ਨਾਲ ਨਾ ਇਸ ਤਰ੍ਹਾਂ ਕੀਤਾ ਸੀ, ਉਹ ਗੱਲ ਨਾ ਮੈਂ ਤੇਰੇ ਨਾਲ ਕਰਕੇ ਆਪਣਾ ਮਨ ਹੌਲਾ ਕਰ ਲਿਆ, ਮੀਨਸ ਔਗੁਣ ਦਾ ਮੇਰੇ ਮਨ ਉੱਤੇ ਭਾਰ ਸੀ, ਕਿਸੇ ਨੂੰ ਸੁਣਾ ਕੇ ਮਨ ਦਾ ਭਾਰ ਹੌਲਾ ਕਰਦੇ ਹਾਂ। ਇਹਦਾ ਮਤਲਬ ਜਦੋਂ ਅਸੀਂ ਔਗੁਣ ਨਹੀਂ ਹੁੰਦੇ ਨੇ ਮਨ ਉੱਤੇ, ਗਿਲਟ ਦੀ ਫੀਲਿੰਗ ਨਹੀਂ ਹੁੰਦੀ, ਤਾਂ ਮਨ ਹਲਕਾ ਹੋ ਜਾਂਦਾ ਹੈ। ਇਹਨੂੰ ਧਰਤੀ ਹੋਰ ਪਰਿਆ ਪਰਿਆ ਹੋਰ, ਧਰਤੀ ਹੋਰ ਪਰਿਆ ਹੋਰ ਹੋਰ ਕਹਿੰਦੇ ਨੇ। ਇਹਨੂੰ ਕਹਿੰਦੇ ਨੇ ਧਵਲਾ ਉੱਪਰ ਕੇਤਾ ਭਾਰ, ਭਾਰ ਰਿਹਾ ਹੀ ਨਹੀਂ। ਉਹ ਚੰਗੇ ਗੁਣਾਂ ਦੀਆਂ ਅਨੇਕਾਂ ਧਰਤੀਆਂ ਨੂੰ ਚੁੱਕ ਸਕਦਾ ਹੈ। ਉਸ ਦਾ ਮਨ ਬਲਦ ਟਿਕ ਜਾਂਦਾ ਨਾ, ਉਹਦੀਆਂ ਚਾਰੋਂ ਟੰਗਾਂ ਟਿਕ ਜਾਂਦੀਆਂ ਨੇ। ਜਿਸ ਨੂੰ ਇਹ ਸਮਝ ਆ ਜਾਏ ਮੈਂ ਹਿਪੋਕ੍ਰੇਸੀ ਜੀ ਰਿਹਾ, ਉਹਨੂੰ ਕਹਿੰਦੇ ਨੇ ਅੰਧਲੇ ਭਾਰ ਉਠਾਇਆ ਡੂਗਰ ਵਾਟ ਬਹੁਤ। ਭਾਰ ਕਿਹੜੇ ਵਾਲਾ? ਲੋਗ ਔਗੁਣਾ ਕੀ ਬੰਨੈ ਗੰਠਣੀ, ਗੁਣ ਨਾ ਵੀ ਆਜੈ ਕੋਏ। ਸਾਧ ਸੰਗਤ ਜੀ, ਅਸੀਂ ਹਰ ਪੰਕਤੀ, ਹਰ ਸ਼ਬਦ, ਹਰ ਟਰਮ, ਹਰ ਗੱਲ, ਹਰ ਕੁਐਸਚਨ ਦਾ ਆਨਸਰ ਬਾਣੀ ਚੋਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਜਿਸ ਦਿਨ ਅਸੀਂ ਬਾਣੀ ਚੋਂ ਬਾਣੀ ਦੇ ਅਰਥ ਸਮਝਾਂਗੇ ਨਾ, ਅਰਥ ਬਦਲਦੇ ਜਾਣਗੇ ਔਰ ਸਾਡਾ ਜੀਵਨ ਬਦਲਦਾ ਜਾਏਗਾ। ਅੰਧਲੇ ਭਾਰ ਉਠਾਇਆ ਡੂਗਰ ਵਾਟ ਬਹੁਤ, ਡਿੰਗਾ ਟੇਢਾ ਪਹਾੜੀ ਰਸਤਾ ਹੈ, ਤੂੰ ਔਗੁਣਾਂ ਦਾ ਭਾਰ ਚੁੱਕ ਕੇ ਨਾ ਟੁਰਿਆ ਕਰ, ਇਹ ਹਿਪੋਕ੍ਰੇਸੀ ਨਾ ਕਰਿਆ ਕਰ, ਬਾਹਰੋਂ ਭੇਖ ਬਣਾ ਬਣਾ ਕੇ ਬਗਲ ਵਿੱਚ ਛੁਰੀ ਮੂੰਹ ਮੇ ਰਾਮ ਰਾਮ ਨਾ ਕਰਿਆ ਕਰ। ਅੰਧਲੇ ਭਾਰ ਉਠਾਇਆ ਡੂਗਰ ਵਾਟ ਬਹੁਤ, ਅੱਖੀਂ ਲੋਹੜੀ ਨਾ ਲਹਾਂ ਹੋ ਚੜ੍ਹ ਲੰਘਾਂ ਕਿਤ। ਸਮਝ ਆ ਗਈ ਹੈ, ਮੇਰੇ ਕੋਲ ਅੱਖਾਂ ਵੀ ਨੇ ਫਿਰ ਵੀ ਮੈਂ ਡਿੱਗੇ ਟੇਢੇ ਰਸਤੇ ਟੁਰਦਾ ਰਹਿੰਦਾ। ਸਾਧ ਸੰਗਤ ਜੀ, ਜਦੋਂ ਇਹ ਔਗੁਣਾਂ ਦੀ ਔਰ ਹਿਪੋਕ੍ਰੇਸੀ ਦੀ ਗੇਮ ਸਮਝ ਆਉਂਦੀ ਹੈ ਨਾ ਕਿ ਮੈਂ ਹਿਪੋਕਰੇਟ ਹਾਂ, ਅਸੀਂ ਇੱਕ ਸੈਮੀਨਾਰ ਕੀਤਾ ਸੀ, ਉਹਦੇ ਵਿੱਚ ਹਿਪੋਕ੍ਰੇਸੀ ਤੇ ਅਸੀਂ ਸ਼ਬਦ ਪੜ੍ਹਿਆ ਸੀ, ਹਉ ਪਾਪੀ ਪਤਿਤ ਪਰਮ ਪਾਖੰਡੀ। ਅਸੀਂ ਤੇ ਆਪਣੇ ਆਪ ਨੂੰ ਧਰਮੀ ਸਮਝਦੇ ਹਾਂ, ਸਾਡਾ ਤੇ ਗੁਰੂ ਨਾਨਕ ਸਾਹਿਬ ਦੇ ਮਾਰਗ ਤੇ ਮੈਚ ਹੀ ਨਹੀਂ ਬਣਦਾ। ਹਉ ਪਾਪੀ ਪਤਿਤ ਪਰਮ ਪਾਖੰਡੀ, ਤੂੰ ਨਿਰਮਲ ਨਿਰੰਕਾਰੀ। ਤੇ ਅਸੀਂ ਤੇ ਪਾਪੀ ਪਤਿਤ ਪਰਮ ਪਾਖੰਡੀ ਹੋ ਕੇ ਵੀ ਆਪਣਾ ਪਾਖੰਡ ਛੱਡਦੇ ਨਹੀਂ ਆ, ਬਾਹਰਲੇ ਕਰਮ ਕਾਂਡ ਕਰੀ ਜਾਂਦੇ ਆ, ਲੰਬੇ ਲੰਬੇ ਡੰਡੌਤ ਮੱਥੇ ਟੇਕੀ ਜਾਂਦੇ ਆ, ਪਰਕਰਮਾ ਕਰੀ ਜਾਂਦੇ ਆ, ਫੁੱਲ ਚੜਾਈ ਜਾਂਦੇ ਆ, ਪ੍ਰਸ਼ਾਦ ਚੜਾਈ ਜਾਂਦੇ ਆ, ਨਗਰ ਕੀਰਤਨ ਤੇ ਸੜਕਾਂ ਸਾਫ਼ ਕਰ ਦਿਆਂਗੇ ਪਰ ਮਨ ਸਾਫ਼ ਨਹੀਂ ਕਰਦੇ ਆ। ਸਾਧ ਸੰਗਤ ਜੀ, ਸਾਨੂੰ ਕੌਣ ਸਮਝਾਏ? ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕੀਤਾ, ਕੀ ਮੱਖਣਬਾਜ਼ੀ ਕਰਦਾ ਰਹਿੰਦਾ, ਕੀ ਬਾਹਰੋਂ ਹਿਪੋਕ੍ਰੇਸੀ ਕਰਦਾ ਰਹਿੰਦਾ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕੀਤ, ਨਾਨਕ ਨਾਮ ਸੰਭਾਲ ਤੂੰ ਬੱਧਾ ਛੁੱਟੈ ਜਿੱਤ। ਸਤਿਗੁਰ ਦੀ ਮੱਤ ਲੈ ਔਰ ਵਿਕਾਰਾਂ ਤੋਂ, ਹਿਪੋਕ੍ਰੇਸੀ ਵਾਲੇ ਜੀਵਨ ਤੋਂ, ਮਨ ਹੋਰ ਮੁਖ ਹੋਰ ਤੋਂ, ਜੀਉ ਮੈਲੇ ਬਾਹਰੋਂ ਨਿਰਮਲ ਤੋਂ, ਇਹਨਾਂ ਸਭ ਤੋਂ ਛੁੱਟ। ਗੱਲੀਆਂ ਸੀ ਚੰਗੀਆਂ, ਆਚਾਰੀ ਬੁਰੀਆਂ ਤੋਂ ਛੁੱਟ। ਜੋ ਛੁੱਟ ਜਾਂਦਾ ਹੈ ਨਾ, ਉਹ ਜੀਉ ਨਿਰਮਲ ਬਾਹਰੋਂ ਨਿਰਮਲ ਹੋ ਜਾਂਦਾ ਹੈ।